ਖੁਦਾਵੰਦ ਪ੍ਰਭੂ ਯੀਸ਼ੂ ਮਸੀਹ ਦੇ ਪਾਕ ਔਰ ਪਵਿੱਤਰ ਨਾਮ ਦੇ ਵਿੱਚ ਆਪ ਸਭ ਨੂੰ ਜੈ ਮਸੀਹ ਦੀ। ਸੋ ਅਸੀਂ ਅੱਜ ਪਰਮੇਸ਼ਵਰ ਦੇ ਕਲਾਮ ਦੇ ਵਿੱਚੋਂ ਦੇਖਾਂਗੇ ਔਰ ਉਸ ਤੋਂ ਪਹਿਲੇ ਅਸੀਂ ਅੱਜ ਜਾਣਾਂਗੇ ਕਿ ਸਾਡੀ ਮਸੀਹੀਅਤ ਦੇ ਵਿੱਚ ਜਿਹੜੇ ਪ੍ਰਭੂ ਦੇ ਸੰਤ ਸੇਵਕ ਹੋਏ ਨੇ, ਉਹਨਾਂ ਦੀ ਸ਼ਹਾਦਤ, ਉਹਨਾਂ ਦੀ ਸ਼ਹੀਦੀ, ਉਹਨਾਂ ਨੇ ਆਪਣੇ ਆਪ ਨੂੰ ਕਿਵੇਂ ਖੁਦਾਵੰਦ ਯੀਸ਼ੂ ਮਸੀਹ ਦੇ ਵਾਸਤੇ ਤੇ ਆਪਣੇ ਵਿਸ਼ਵਾਸ ਦੇ ਵਾਸਤੇ ਉਹਨਾਂ ਨੇ ਕੁਰਬਾਨ ਕਰ ਦਿੱਤਾ। ਬਹੁਤ ਸਾਰੀਆਂ ਕੁਰਬਾਨੀਆਂ ਜਿਹੜੀਆਂ ਬਾਈਬਲ ਦੇ ਵਿੱਚ ਨੇ, ਅਸੀਂ ਉਹਨਾਂ ਦੇ ਉੱਤੇ ਹਰ ਰੋਜ਼ ਅਸੀਂ ਗੌਰ ਕਰਾਂਗੇ। ਪਰ ਅੱਜ ਅਸੀਂ ਪ੍ਰਭੂ ਦੇ ਦਾਸ ਅੱਛੇ ਜਿਹੜੇ ਪ੍ਰੇਰਿਤ ਜੌਨ ਯਹੂਨਾ, ਜਿਹੜਾ ਕਿ ਪ੍ਰਭੂ ਯੀਸ਼ੂ ਮਸੀਹ ਦਾ ਇੱਕ ਅੱਛਾ ਤੇ ਪਿਆਰਾ ਚੇਲਾ ਸੀ, ਅਸੀਂ ਉਸ ਦੀ ਸ਼ਹਾਦਤ ਦੇ ਬਾਰੇ ਦੇਖਾਂਗੇ, ਉਹਦੀ ਜੀਵਨੀ ਦੇ ਵੱਲ ਅਸੀਂ ਧਿਆਨ ਦੇਵਾਂਗੇ, ਕਿਉਂਕਿ ਅੱਜ ਮਸੀਹਤ ਨੂੰ ਲੋੜ ਹੈ ਕਿ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਸਾਡੇ ਜਿਹੜੇ ਖੁਦਾਵੰਦ ਯੀਸ਼ੂ ਮਸੀਹ ਦੇ ਲੋਕ ਨੇ, ਜਿਹੜੇ ਉਹਦੇ ਸੰਤ ਨੇ, ਉਹਨਾਂ ਨੇ ਆਪਣੇ ਵਿਸ਼ਵਾਸ ਦੇ ਲਈ ਕਿਹੜੀਆਂ-ਕਿਹੜੀਆਂ ਕੁਰਬਾਨੀਆਂ ਦਿੱਤੀਆਂ ਔਰ ਉਹਨਾਂ ਕੁਰਬਾਨੀਆਂ ਦੇ ਨਾਲ ਅਸੀਂ ਉਹਨਾਂ ਦੀਆਂ ਕੁਰਬਾਨੀਆਂ ਦੇ ਜ਼ਰੀਏ, ਉਹਨਾਂ ਦੇ ਵਿਸ਼ਵਾਸ ਦੇ ਜ਼ਰੀਏ ਅੱਜ ਅਸੀਂ ਇੱਥੋਂ ਤੱਕ ਪਹੁੰਚੇ ਹਾਂ, ਕਿਉਂਕਿ ਉਹਨਾਂ ਨੇ ਕੁਰਬਾਨੀ ਦਿੱਤੀ ਏ ਔਰ ਅੱਜ ਵਚਨ ਸਾਡੇ ਹੱਥ ਦੇ ਵਿੱਚ ਆ। ਔਰ ਯੀਸ਼ੂ ਮਸੀਹ ਦਾ ਜਿਹੜਾ ਅੱਛਾ ਪਿਆਰਾ ਚੇਲਾ ਜਿਹੜਾ ਏ, ਉਹਦਾ ਨਾਮ ਯਹੂਨਾ ਏ, ਜਿਹੜਾ ਕਿ 12 ਚੇਲਿਆਂ ਦੇ ਵਿੱਚੋਂ ਇੱਕ ਆ। ਔਰ ਇਸ ਦਾ ਯਹੂਨਾ, ਸੰਤ ਯਹੂਨਾ ਦਾ ਜਿਹੜਾ ਜਨਮ ਹੈ ਉਹ 6 AD ਨੂੰ ਹੋਇਆ, ਯਾਨੀ ਕਿ 6 ਈਸਵੀ ਨੂੰ। ਤੋਂ ਉਸ ਤੋਂ ਬਾਅਦ ਜਿਹੜੀ ਉਹਨਾਂ ਦੀ ਮ੍ਰਿਤਿੂ ਵਾ ਉਹ 100 AD ਦੇ ਵਿੱਚ, 100 ਈਸਵੀ ਦੇ ਵਿੱਚ ਹੁੰਦੀ ਆ। ਤੋਂ ਉਹਨਾਂ ਨੇ ਆਪਣੇ ਉਹਨਾਂ ਦੀ ਜੀਵਨ ਦੀ ਟੋਟਲ ਜਿਹੜੀ ਉਮਰ ਆ ਉਹ ਹੈਗੀ ਆ 93, 93 ਸਾਲ ਉਹਨਾਂ ਨੇ ਆਪਣੇ ਜੀਵਨ ਨੂੰ ਬਤੀਤ ਕੀਤਾ। ਪਰ 24 ਸਾਲ ਦੀ ਉਮਰ ਦੇ ਵਿੱਚ ਯੀਸ਼ੂ ਮਸੀਹ ਨੇ ਉਹਨਾਂ ਨੂੰ ਬੁਲਾਇਆ ਔਰ 24 ਸਾਲ ਦੀ ਏਜ ਦੇ ਵਿੱਚ, 24 ਸਾਲ ਦੀ ਉਮਰ ਦੇ ਵਿੱਚ ਉਹ ਯੀਸ਼ੂ ਮਸੀਹ ਦੇ ਪਿੱਛੇ ਚੱਲਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ। ਉਹ ਯੀਸ਼ੂ ਮਸੀਹ ਦੇ ਨਾਲ ਰਹੇ ਔਰ ਉਹ ਯੀਸ਼ੂ ਮਸੀਹ ਦੇ ਬੜੇ ਪਿਆਰੇ ਚੇਲੇ ਸੀ। ਔਰ ਉਹਨਾਂ ਦੇ ਨਾਮ ਦਾ ਮਤਲਬ ਹੈਗਾ ਵਾ ਪਰਮੇਸ਼ਵਰ ਕਿਰਪਾ ਕਰਨ ਵਾਲਾ ਹੈ, ਪਰਮੇਸ਼ਵਰ ਦਇਆ ਕਰਨ ਵਾਲਾ ਪਰਮੇਸ਼ਵਰ ਹੈ। ਤੋ ਅਸੀਂ ਯਹੂਨਾ ਦੇ ਬਾਰੇ ਦੇਖਾਂਗੇ ਕਿ ਯਹੂਨਾ ਨੇ ਔਰ ਬਹੁਤ ਸਾਰੇ ਪਰਮੇਸ਼ਵਰ ਦੇ ਸੰਤਾਂ ਨੇ ਆਪਣੇ ਵਿਸ਼ਵਾਸ ਦੇ ਲਈ ਕਈ ਕੁਰਬਾਨੀਆਂ ਦਿੱਤੀਆਂ, ਕਈ ਪ੍ਰਕਾਰ ਦੇ ਉਹਨਾਂ ਨੇ ਦੁੱਖ ਸਹਿਣ ਕੀਤੇ ਆ। ਜਦੋਂ ਬਾਈਬਲ ਦੇ ਵਿੱਚ ਅਸੀਂ ਦੇਖ ਸਕਦੇ ਹਾਂ, ਲਿਖਿਆ ਹੈ ਕਿ ਜਿਹੜੀ ਮਸੀਹਤ ਦੇ ਵਿੱਚ ਜਦੋਂ ਅਸੀਂ ਯੀਸ਼ੂ ਨੂੰ ਗ੍ਰਹਿਣ ਕਰਦੇ ਹਾਂ ਤਾਂ ਯੀਸ਼ੂ ਮਸੀਹ ਨੇ ਆਪਣੇ ਪਵਿੱਤਰ ਕਲਾਮ ਦੇ ਵਿੱਚ ਕਿਹਾ ਹੋਇਆ ਵਾ ਕਿ ਮੇਰੇ ਨਾਮ ਦੇ ਕਰਕੇ ਲੋਕ ਤੁਹਾਡੇ ਨਾਲ ਵੈਰ ਰੱਖਣਗੇ, ਕੌਮਾਂ ਤੁਹਾਨੂੰ ਜੇਲ੍ਹ ਦੇ ਵਿੱਚ ਫੜਵਾ ਦੇਣਗੀਆਂ। ਔਰ ਅੱਜ ਅਸੀਂ ਦੇਖ ਸਕਦੇ ਹਾਂ ਕਿ ਕਿਸੇ ਵੀ ਜਾਤ ਧਰਮ ਦੇ ਨਾਲ ਕੋਈ ਵੀ ਜਿਹੜਾ ਹੈ ਈਰਖਾ ਜਾਂ ਕਿਸੇ ਪ੍ਰਕਾਰ ਦਾ ਕੋਈ ਵੀ ਕਿਸੇ ਪ੍ਰਕਾਰ ਦਾ ਗੁੱਸਾ ਗਿਲਾ ਨਹੀਂ ਕਰਦਾ, ਪਰ ਮਸੀਹਤ ਦੇ ਨਾਲ ਲੋਕਾਂ ਨੂੰ ਬੜੀ ਨਫ਼ਰਤ ਹੁੰਦੀ ਏ। ਉਹ ਕਿਉਂ? ਕਿਉਂਕਿ ਨਫ਼ਰਤ ਮਸੀਹਤ ਤੋਂ ਹੈ, ਮਸੀਹ ਦੇ ਲੋਕਾਂ ਤੋਂ ਹੈ ਔਰ ਉਸ ਯਿਸੂ ਤੋਂ ਹੈ ਜਿਹੜਾ ਸਾਰਿਆਂ ਨੂੰ ਕੀ ਕਰਦਾ ਏ? ਪਿਆਰ ਕਰਦਾ ਏ। ਮੈਂ ਇੱਕ ਗੱਲ ਦੱਸਣੀ ਚਾਹਾਂਗਾ ਕਿ ਅੱਜ ਅਸੀਂ ਸੰਸਾਰ 'ਚ ਵੇਖ ਸਕਦੇ ਹਾਂ, ਜਿੰਨੇ ਵੀ ਲੋਕ ਆ ਉਹ ਹਥਿਆਰ ਦੇ ਨਾਲ, ਤਲਵਾਰਾਂ ਦੇ ਨਾਲ ਕਈਆਂ ਨੂੰ ਜਿੱਤਦੇ ਆ, ਪਰ ਸਾਡੇ ਖੁਦਾਵੰਦ ਯੀਸ਼ੂ ਮਸੀਹ ਦਾ ਇਹ ਪਿਆਰ ਦਾ ਸੰਦੇਸ਼ ਹੈ ਕਿ ਉਸਨੇ ਪਿਆਰ ਦੇ ਨਾਲ ਸਾਰੇ ਸੰਸਾਰ ਨੂੰ ਜਿੱਤ ਲਿਆ ਔਰ ਪੂਰੇ ਵਰਲਡ ਦੇ ਵਿੱਚ ਅੱਜ ਕ੍ਰਿਸਚੀਅਨਿਟੀ ਸਭ ਤੋਂ ਵੱਧ ਪ੍ਰਤੀਸ਼ਤ ਆ। ਮੈਂ ਇੱਕ ਵੀਡੀਓ ਨੂੰ ਅਪਲੋਡ ਕੀਤਾ ਸੀ, ਉਸ ਦੇ ਵਿੱਚ ਦੱਸਿਆ ਗਿਆ ਸੀ ਕਿ ਕ੍ਰਿਸਚੀਅਨਿਟੀ ਦੀ ਜਿਹੜੀ ਪਾਪੂਲੇਸ਼ਨ ਆ, ਜਿਹੜਾ ਨੰਬਰ ਆ, ਉਹ ਬੜੀ ਜ਼ਿਆਦਾ ਹੈਗੀ ਆ ਔਰ ਉਸ ਤੋਂ ਬਾਅਦ ਜਿਹੜੇ ਲੋਕ ਆ ਉਹ ਹੋਰ ਦੂਸਰੇ ਧਰਮਾਂ ਦੇ ਜਿਸ ਪ੍ਰਕਾਰ ਨਾਲ ਆਉਂਦੇ ਆ। ਜਦ ਮੈਂ ਇਹ ਵੀ ਦੱਸਣਾ ਚਾਹਾਂਗਾ, ਯੀਸ਼ੂ ਮਸੀਹ ਨੇ ਕੋਈ ਧਰਮ ਨਹੀਂ ਬਣਾਇਆ। ਇਹ it's called Christianity, ਯਾਨੀ ਕਿ ਮਸੀਹਤ। One who follow the Christ, he is a Christian. ਜਿਹੜਾ ਉਹਦੇ ਹੁਕਮਾਂ ਨੂੰ ਮੰਨਦਾ ਏ, ਉਹਦੀ ਆਗਿਆਕਾਰੀ ਕਰਦਾ ਏ ਤੇ ਸਾਰਿਆਂ ਦੇ ਨਾਲ ਪਿਆਰ ਮੁਹੱਬਤ ਦੇ ਨਾਲ ਰਹਿੰਦਾ ਹੈ। ਤੇ ਅਸੀਂ ਦੇਖਣਾ ਹੈ ਕਿ ਯੂਹੰਨਾ ਨੇ ਵੀ ਆਪਣੇ ਜੀਵਨ ਦੇ ਵਿੱਚ ਯੀਸ਼ੂ ਮਸੀਹ ਦੇ ਕਰਕੇ ਬੜੀਆਂ ਯਾਤਨਾਵਾਂ ਨੂੰ ਸਹਿਣ ਕੀਤਾ। ਇੱਕ ਸਵਾਲ ਉੱਠਿਆ ਕਿ ਪਤਰਸ ਨੇ ਕਿਹਾ ਕਿ ਯੀਸ਼ੂ, ਇਹਦਾ ਕੀ ਬਣੂਗਾ, ਯੂਹੰਨਾ ਦਾ ਕੀ ਬਣੇਗਾ? ਤੇ ਯੀਸ਼ੂ ਮਸੀਹ ਨੇ ਉਸ ਨੂੰ ਬੋਲਿਆ ਕਿ ਜੇ ਮੈਂ ਚਾਹਾਂ ਤੇ ਉਹਨੂੰ ਨਾ ਮਰਨ ਦਵਾਂ, ਹੋ ਸਕਦਾ ਜਦੋਂ ਮੈਂ ਦੂਸਰੀ ਵਾਰ ਆਵਾਂ ਤੇ ਉਨੀ ਦੇਰ ਤੱਕ ਉਹ ਜ਼ਿੰਦਾ ਰਵੇ। ਤੇ ਯੂਹੰਨਾ ਦੇ ਜੀਵਨ 'ਚ ਬੜੀਆਂ ਵੱਡੀਆਂ ਵੱਡੀਆਂ ਯਾਤਨਾਵਾਂ ਨੂੰ ਉਹਨੇ ਸਹਿਣ ਕੀਤਾ ਔਰ ਯੀਸ਼ੂ ਮਸੀਹ ਦਾ ਪ੍ਰਚਾਰ ਉਹਨੇ ਬੜੇ ਥਾਵਾਂ ਤੇ ਫੈਲਾਇਆ। ਔਰ ਇੱਕ ਵਾਰ ਕੀ ਹੋਇਆ, ਕਈ ਲੋਕਾਂ ਨੂੰ ਲੱਗਦਾ ਹੈ ਕਿ ਯੂਹੰਨਾ ਨੂੰ ਬਸ ਪਤਮੁਸ ਟਾਪੂ ਦੇ ਉੱਤੇ ਰੱਖ ਦਿੱਤਾ ਗਿਆ, ਪਰ ਨਹੀਂ, ਇਸ ਤਰ੍ਹਾਂ ਨਹੀਂ ਹੈ। ਜਦੋਂ ਕਈ ਪ੍ਰਕਾਰ ਦੇ ਯਾਜਕ, ਪ੍ਰੀਸਟ ਲੋਕ, ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਸਾਡੇ ਐਫਸਸ ਦੇ ਵਿੱਚ, ਰੋਮ ਦੇ ਵਿੱਚ ਇੱਕ ਯੂਹੰਨਾ ਨਾਮ ਦਾ ਜਿਹੜਾ ਚੇਲਾ ਆ, ਜਿਹੜਾ ਯਿਸੂ ਨੂੰ ਮੰਨਣ ਵਾਲਾ ਏ, ਇਹ ਆਪਣਾ ਵਿਸ਼ਵਾਸ ਫੈਲਾਈ ਜਾ ਰਿਹਾ ਵਾ, ਔਰ ਉਹਨਾਂ ਨੇ ਉਹਨੂੰ ਕਈ ਵਾਰ ਦਬਾਉਣ ਦੀ ਕੋਸ਼ਿਸ਼ ਕੀਤੀ, ਕਈ ਵਾਰ ਉਹਨੂੰ ਕੁੱਟਿਆ, ਕਈ ਵਾਰ ਉਹਨੂੰ ਮਾਰਿਆ, ਪਰ ਉਹਨੇ ਯੀਸ਼ੂ ਦਾ ਪ੍ਰਚਾਰ ਕਰਨਾ ਬੰਦ ਨਹੀਂ ਕੀਤਾ। ਤੋ ਮੇਰੇ ਪ੍ਰਿਯੋ, ਫਿਰ ਕੀ ਹੋਇਆ? ਫਿਰ ਇੱਕ ਬੜਾ ਤਗੜਾ ਰੋਮ ਦੇ ਵਿੱਚ ਇੱਕ ਸਟੇਡੀਅਮ ਆ ਔਰ ਉਸ ਸਟੇਡੀਅਮ ਦੇ ਵਿੱਚ ਯੂਹੰਨਾ ਨੂੰ ਬਲਦੇ ਤੇਲ ਦੇ ਵਿੱਚ ਸੁੱਟਿਆ ਗਿਆ। ਬਲਦੇ ਤੇਲ ਦੇ ਵਿੱਚ ਯੂਹੰਨਾ ਨੂੰ, ਜਿਹੜਾ ਪ੍ਰਭੂ ਯੀਸ਼ੂ ਮਸੀਹ ਦਾ ਚੇਲਾ ਵਾ, ਉਸ ਨੂੰ ਬਲਦੇ ਤੇਲ ਦੇ ਵਿੱਚ ਸੁੱਟਿਆ ਗਿਆ। ਬੜੀ ਵੱਡੀ ਗੱਲ ਹੈ ਖੁਦਾਵੰਦ ਯਿਸੂ ਮਸੀਹ ਦੇ ਨਾਮ ਦੇ ਵਿੱਚ। ਉਹਨੇ ਹੱਸਦੇ ਹੱਸਦੇ ਆਪਣੀ ਜਾਨ ਨੂੰ ਦੇਣ ਦੇ ਲਈ ਤਿਆਰ ਹੋ ਗਿਆ ਉਹ, ਪਰ ਖੁਦਾ ਨੂੰ ਇਹ ਮਨਜ਼ੂਰ ਨਹੀਂ ਸੀ ਹੈਗਾ। ਉਸ ਸਟੇਡੀਅਮ ਦੇ ਵਿੱਚ ਬੜੇ ਲੋਕ ਆਏ ਹੋਏ ਸੀ ਇਹ ਉਹਦੀ ਮੌਤ ਦਾ ਤਮਾਸ਼ਾ ਵੇਖਣ ਵਾਸਤੇ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਯੂਹੰਨਾ ਨੂੰ ਬਲਦੇ ਤੇਲ ਦੇ ਵਿੱਚ ਸੁੱਟਣ ਲੱਗੇ ਆ, ਬਲਦੇ ਤੇਲ ਦੇ ਕੜਾਹੇ 'ਚ ਸੁੱਟਣ ਲੱਗੇ ਆ, ਬੜੇ ਲੋਕ ਆ ਗਏ। ਤੁਹਾਨੂੰ ਪਤਾ, ਲੋਕਾਂ ਨੂੰ ਸਿਰਫ ਸਵਾਦ ਪਿਆ ਵਾ। ਕਈ ਲੋਕ ਬਸ ਵੇਖਣ ਆਉਂਦੇ ਆ, ਬੜੇ ਲੋਕ ਵੇਖਣ ਆਏ, ਤਮਾਸ਼ਾ ਵੇਖਣ ਵਾਸਤੇ ਆਏ। ਜਿੰਨੇ ਲੋਕ ਉਸ ਸਟੇਡੀਅਮ ਦੇ ਵਿੱਚ ਇਕੱਠੇ ਹੋਏ ਸੀ, ਜਦੋਂ ਉਹਨਾਂ ਨੇ ਤੇਲ ਨੂੰ ਗਰਮ ਕੀਤਾ, ਕੜਾਹੀ ਨੂੰ ਗਰਮ ਕੀਤਾ ਔਰ ਉਸ ਤੋਂ ਬਾਅਦ ਯਹੂਨਾ ਨੂੰ ਉਹਦੇ ਵਿੱਚ ਪਾ ਦਿੱਤਾ। ਪਰ ਧੰਨਵਾਦ ਖੁਦਾਵੰਦ ਯੀਸ਼ੂ ਮਸੀਹ ਦਾ ਕਿ ਉਸ ਤੇਲ ਦੇ ਦੁਆਰਾ ਇੱਕ ਵੀ ਵਾਲ ਯਹੂਨਾ ਦਾ ਸੜਿਆ ਨਹੀਂ ਔਰ ਯਹੂਨਾ ਨੂੰ ਇੱਕ ਵੀ ਆਂਚ ਨਹੀਂ ਆਈ ਔਰ ਉਹ ਬਚ ਗਿਆ। ਤੇ ਵੱਡੀ ਗੱਲ ਇਹ ਵਾ ਕਿ ਇਸ ਚਮਤਕਾਰ ਨੂੰ ਵੇਖ ਕੇ ਬੜੇ ਲੋਕਾਂ ਨੇ ਉਸ ਸਟੇਡੀਅਮ ਦੇ ਵਿੱਚ ਵੇਖਿਆ ਕਿ ਯਿਸੂ ਮਹਾਨ ਹੈ ਔਰ ਉਹਨਾਂ ਨੇ ਵੀ ਆਪਣੇ ਗੋਡੇ ਟੇਕ ਦਿੱਤੇ ਤੇ ਯਿਸੂ ਨੂੰ ਆਪਣਾ ਉਧਾਰਕਰਤਾ ਮੰਨ ਲਿਆ। ਖੁਦਾ ਦੇ ਕਲਾਮ 'ਚ ਲਿਖਿਆ ਵਾ, ਹਰ ਇੱਕ ਜ਼ੁਬਾਨ ਅੰਗੀਕਾਰ ਕਰੇਗੀ ਤੇ ਹਰ ਇੱਕ ਗੋਡਾ ਨਿਵਾਇਆ ਜਾਏਗਾ ਤੇ ਮੰਨ ਲੇਗਾ ਕਿ ਯਿਸੂ ਹੀ ਪ੍ਰਭੂ ਆ। ਔਰ ਉਸ ਸਟੇਡੀਅਮ ਦੇ ਵਿੱਚ ਬੜਾ ਵੱਡਾ ਚਮਤਕਾਰ ਹੋਇਆ, ਕਈ ਲੋਕਾਂ ਨੇ ਯਿਸੂ ਨੂੰ ਗ੍ਰਹਿਣ ਕਰ ਲਿਆ। ਉਸ ਤੋਂ ਬਾਅਦ ਜਦੋਂ ਉਹਨਾਂ ਨੇ ਵੇਖਿਆ, ਭਾਈ ਇਹਨੂੰ ਤੇ ਆਪਾਂ ਇੰਨਾ ਸਤਾਵ ਦਿੰਦੇ ਆ ਯਹੂਨਾ ਨੂੰ, ਇਹ ਤੇ ਮਰਦਾ ਵੀ ਨਹੀਂ ਆ, ਇਹਨੂੰ ਕੜਾਹੀ 'ਚ ਪਾ ਦਈਏ ਤੇ ਕੜਾਹੀ 'ਚ ਵੀ ਨਹੀਂ ਸੜਦਾ, ਕਿੱਡੀ ਵੱਡੀ ਗੱਲ ਹੈ। ਇੱਕ ਬੜਾ ਅੱਛਾ ਸੌਂਗ ਆ, ਬੜਾ ਅੱਛਾ ਗੀਤ ਆ, ਮਾਰਿਆਂ ਨਹੀਂ ਮੁੱਕਣੇ ਸੁੱਚੇ ਲਾਲਾਂ ਦੇ ਵਣਜਾਰੇ, ਫੁੱਲਾਂ ਵਾਂਗੂ ਮਹਿਕਣਗੇ ਜਿੰਨਾ ਮਰਜ਼ੀ ਕੋਈ ਖਿਲਾਰੇ। ਤੋ ਜਿਹੜੀ ਮਸੀਹਤ ਆ, ਜਿੰਨਾ ਮਰਜ਼ੀ ਸ਼ਹੀਦ ਕਰੋਗੇ, ਜਿੰਨੇ ਸ਼ਹੀਦ ਕਰੋਗੇ, ਇਹ ਓਨੇ ਜ਼ਿਆਦਾ ਵਧਦੇ ਜਾਣੇ ਆ। ਤੇ ਮੈਂ ਦੱਸਣਾ ਚਾਹਾਂਗਾ, ਉਸ ਤੋਂ ਬਾਅਦ ਫਿਰ ਉਹਨਾਂ ਨੇ ਇਸ ਫੈਸਲਾ ਲਿੱਤਾ ਕਿ ਅਸੀਂ ਯਹੂਨਾ ਦੇ ਨਾਲ ਕੀ ਕਰਨਾ ਵਾ। ਫਿਰ ਯਹੂਨਾ ਨੂੰ ਕੀ ਕੀਤਾ ਗਿਆ? ਉਹਨੂੰ ਪਤਮੋਸ ਟਾਪੂ, ਕਾਲੇ ਪਾਣੀ ਦੀ ਸਜ਼ਾ ਦਿੱਤੀ ਗਈ, ਉਸ ਜੇਲ੍ਹ ਦੇ ਵਿੱਚ ਰੱਖ ਦਿੱਤਾ ਗਿਆ ਔਰ ਉੱਥੇ ਬਹਿ ਕੇ ਖੁਦਾ ਦੇ ਪ੍ਰਕਾਸ਼ਨ ਨੂੰ ਉਹਨੇ ਗ੍ਰਹਿਣ ਕੀਤਾ। ਤੇ ਅਸੀਂ ਜਾਣਦੇ ਹਾਂ ਕਿ ਯਹੂਨਾ ਦੇ ਦੁਆਰਾ ਪੰਜ ਕਿਤਾਬਾਂ ਜਿਹੜੀਆਂ ਬਾਈਬਲ ਦੇ ਵਿੱਚ ਲਿਖੀਆਂ ਗਈਆਂ, ਗੋਸਪਲ ਆਫ ਜੌਨ, ਯਹੂਨਾ ਦੀ ਇੰਜੀਲ, ਉਸ ਤੋਂ ਬਾਅਦ ਪਹਿਲਾ ਯਹੂਨਾ, ਦੂਜਾ ਯਹੂਨਾ, ਤੀਜਾ ਯਹੂਨਾ, ਉਸ ਤੋਂ ਬਾਅਦ ਪੰਜਵੀਂ ਜਿਹੜੀ ਕਿਤਾਬ ਹੈ ਜਿਸ ਦੇ ਵਿੱਚ ਰੈਵਲੇਸ਼ਨ ਆ, ਪ੍ਰਕਾਸ਼ਨ ਆ, ਪ੍ਰਕਾਸ਼ ਦੀ ਪੋਥੀ ਜਿਹੜੀ ਕਿ ਸੰਤ ਯਹੂਨਾ ਦੇ ਦੁਆਰਾ ਲਿਖੀ ਗਈ ਆ। ਪਰਮੇਸ਼ਵਰ ਨੇ ਪਤਮੋਸ ਟਾਪੂ ਕਾਲੇ ਪਾਣੀਆਂ ਦੇ ਵਿੱਚ ਜਦੋਂ ਯਹੂਨਾ ਨੂੰ ਉਹ ਸਜ਼ਾ ਦਿੱਤੀ ਗਈ ਤਾਂ ਉਸ ਜਗ੍ਹਾ ਦੇ ਵਿੱਚ ਰਹਿ ਕੇ ਬਜ਼ੁਰਗੀ ਦੀ ਹਾਲਤ ਦੇ ਵਿੱਚ ਉਸਨੇ ਖੁਦਾ ਦੇ ਪ੍ਰਕਾਸ਼ਨ ਨੂੰ ਕੀ ਕੀਤਾ? ਪ੍ਰਾਪਤ ਕੀਤਾ। ਔਰ ਉਸ ਤੋਂ ਬਾਅਦ ਉਹਨਾਂ ਨੇ ਉਸ ਪ੍ਰਕਾਸ਼ ਦੀ ਪੋਥੀ ਨੂੰ ਲਿਖਿਆ, ਜਿਹੜੇ ਕਿ ਫਿਊਚਰ ਇਵੈਂਟਸ ਜਿਹਦੇ ਵਿੱਚ ਆਪਾਂ ਵੇਖ ਸਕਦੇ ਹਾਂ। ਤੋ ਇਹ ਜਿਹੜੀ ਯਹੂਨਾ ਦੀ ਸਾਰੀ ਲਾਈਫ ਆ, ਉਹਦਾ ਜੀਵਨ ਆ, ਕਿਸ ਪ੍ਰਕਾਰ ਦੇ ਨਾਲ ਉਹਨੇ ਆਪਣੇ ਆਪ ਨੂੰ ਖੁਦਾ ਦੇ ਲਈ ਕੁਰਬਾਨ ਕੀਤਾ। ਉਸ ਤੋਂ ਬਾਅਦ ਜਦੋਂ ਪਰਮੇਸ਼ਵਰ ਦਾ ਦਾਸ ਯਹੂਨਾ ਜਿਹੜਾ ਹੈ ਉਹ ਜਦੋਂ 93 ਸਾਲ ਦਾ ਹੋਇਆ, 93 ਸਾਲ ਦੇ ਵਿੱਚ ਰੋਮ ਐਫਸਸ ਦੇ ਵਿੱਚ ਉਹਨਾਂ ਦੀ ਡੈਥ ਹੋਈ। ਖੁਦਾ ਇਸ ਕਲਾਮ ਦੇ ਜ਼ਰੀਏ, ਉਹਨਾਂ ਦੀ ਬਾਇਓਗ੍ਰਾਫੀ ਦੇ ਜ਼ਰੀਏ ਖੁਦਾ ਤੁਹਾਨੂੰ ਬੜੀ ਬਰਕਤ ਦੇਵੇ। ਤਾਂ ਮੈਂ ਉਮੀਦ ਕਰਦਾ ਹਾਂ ਤੁਸੀਂ ਇਸ ਨੂੰ ਬੜੇ ਲੋਕਾਂ ਤੱਕ ਹੋਰ ਸ਼ੇਅਰ ਕਰਨਾ ਤਾਂ ਕਿ ਦੂਜੇ ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ ਸਾਡੀ ਮਸੀਹਤ ਦੇ ਵਿੱਚ ਜਿਹੜੇ ਪ੍ਰਭੂ ਯਿਸੂ ਮਸੀਹ ਦੇ ਲੋਕ ਆ, ਉਹਨਾਂ ਨੇ ਕਿੰਨੀ ਸ਼ਹਾਦਤ ਦਿੱਤੀ ਆ। ਖੁਦਾ ਤੁਹਾਨੂੰ ਬਰਕਤ ਦੇ। ਜੈ ਮਸੀਹ ਦੀ ਸਾਰਿਆਂ।